ਅਸੀਂ ਤੇ ਜੀ ਇਹ ਕਦੇ ਦੇਖਿਆ ਵੀ ਨਹੀਂ ਸੀ ਹਸਪਤਾਲ। ਅਸੀਂ ਤੇ ਕਦੇ ਹਸਪਤਾਲ ਦੇਖਿਆ ਵੀ ਨਹੀਂ ਸੀ। ਸਾਨੂੰ ਆਸ਼ਾ ਵਰਕਰ ਨੇ ਗੱਡੀ ਨਾ ਪਹੁੰਚਾਈ। ਸਾਡੀ ਕੁੜੀ ਬੜੀ ਰੋਈ, ਬੜੀ ਕੁਰਲਾਈ ਸਾਡੀ ਕੁੜੀ। ਸਾਡੀ ਕੁੜੀ ਆਖਣ ਲੱਗੀ।
ਨਾ ਕੋਈ ਸਹੁਰਾ ਇਹਦਾ। ਕੋਈ ਵੀ ਨਹੀਂ ਵਿਚਾਰੀ ਦਾ ਆਇਆ। ਪਿੱਛੇ ਜੀ ਪਤਾ ਲੱਗਿਆ ਸਾਨੂੰ ਵੀ ਕੇਸ ਹੋ ਗਿਆ। ਅੱਜ ਚੌਦਾਂ ਦਿਨਾਂ ਪਿੱਛੋਂ ਮਰੀ ਦੇਖ ਕੇ ਕਹਿੰਦਾ ਲੈ ਜਾਓ, ਕਹਿੰਦਾ ਗੱਡੀਆਂ ਨੂੰ ਧੱਕੇ ਮਾਰ ਮਾਰ ਕੇ ਕੱਢੀ ਜਾ ਰਹੇ ਨੇ।
ਸੁਣਾਈ ਕਰੀ ਸਾਡੀ ਸਵੇਰੇ ਵੀ।
ਸਵੇਰੇ ਵੜਨ ਨਹੀਂ ਦਿੱਤੇ, ਉਹ ਗੱਡੀ ਬਾਹਰ ਦੀ ਬਾਰੇ ਬੰਦ
ਬਾਹਰ ਦੀ ਬਾਰੇ ਬੰਦ ਕਰਤੀ ਗੱਡੀ ਵੀ ਜਾਮ।
ਆ ਬੱਚੇ ਨੂੰ ਕਿਹੜਾ ਪਾਊਗਾ? ਨਿੱਕਾ ਨਿੱਕਾ ਮੁੰਡਾ ਚਾਰ ਸਾਲਾਂ ਦਾ ਇੱਕ ਬੇਟੀ ਦਿਹਾੜੀ ਕਰਕੇ ਉਹ ਗਰੀਬ ਬੱਚਾ।
ਇਹ ਉਹਦੀ ਨਨਾਣ ਆ ਜੀ,
ਡਾਕਟਰਾਂ ਕੋਲ ਹੋ ਵੀ ਗਈ ਜੀ, ਕਹਿ ਸਕਦੇ ਸੀ, ਗੌਰ ਕਰ ਵੀ ਸਕਦੇ ਸੀ।
ਆਈ ਜਾਂਦੀ ਸੀ ਮਾੜਾ ਮੋਟਾ।
ਇਹਦਾ ਨਾ ਬਾਪ ਨਾ ਇਹਦੀ ਮਾਂ, ਦੋ ਭਰਜਾਈਆਂ ਪਹਿਲੋਂ ਮਰ ਗਈਆਂ ਇਹਨਾਂ ਦੀਆਂ, ਇਹੀ ਰਹਿ ਗਈ, ਇੱਕ ਹੀ ਰਹਿ ਗਈ ਸੀ ਇਹੀ।
ਆ ਮੁੰਡੇ ਨੂੰ ਲਿਆ ਉਰੇ, ਆ ਉਰੇ ਲਿਆ ਮੁੰਡੇ ਨੂੰ।
ਇਹ ਵੀ ਏਦਾਂ ਹੀ ਆ ਜੀ।
ਆ ਬੱਚਾ ਜੀ, ਆ ਕੁੜੀਆ ਦਾ।
ਸਾਡੀ ਕੁੜੀ ਮਾਰਤੀ, ਸਾਨੂੰ ਇੱਕ ਵਾਰੀ ਵੀ ਨਹੀਂ
ਕੇ ਕਸਰ ਰਹਿ ਗਈ ਕੇ ਕੇਸ ਕਰਾਣ ਕੇ ਰਹਿ ਗਏ, ਫਿਰ ਵੀ ਕੇਸ ਕਰਨ ਕੇ ਰਹਿ ਗਏ।
ਅਸੀਂ
ਬੈਠ ਕੇ
ਦੋ
ਲੱਖ ਰੁਪਇਆ ਲੈ ਕੇ ਬਹਿ ਗਏ।
ਲੱਖ ਡੇਢ ਲੱਖ ਰੁਪਇਆ ਸਾਨੂੰ ਲੈ ਕੇ ਫੇਰ
ਗਰੀਬੜੀ।
ਅਸੀਂ ਸਾਡੇ ਗਰੀਬ ਆ, ਉਹ ਸਿੜਦੀ ਆ।
ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੱਲੋ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਆ ਜੀ ਤੇ ਦਰਬਾਰ ਸਮਾਣੇ ਦੇ ਵਿੱਚ ਕੰਨੀ ਆਏ ਆ ਜੀ।
ਕੀ ਗੱਲ ਹੋਈ ਉਰੇ?
ਉਹਦੇ ਬੱਚੇ ਹੋਣ ਵਾਲੀ ਸੀ ਜੀ, ਸੋਨਾ ਬਾਦਸ਼ਾਹਪੁਰਾ ਜੀ। ਸਾਡੀ ਬੱਚੀ ਨੂੰ ਗੁੱਡੀਆ ਹੋਈ ਆ, ਪ੍ਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ, ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ। ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀ ਆ? ਕਹਿੰਦੀ ਮੈਂ ਬੀਬੀ, ਕਹਿੰਦਾ ਮੈਂ ਚੱਲੀ ਆ, ਕਹਿੰਦਾ ਉਹ ਕਰਾਉਣ ਮੈਂ ਦ- ਦਿਖਾਣ ਟੈਸਟ ਕਰਾਉਣ ਚੱਲੀ ਆ। ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ। ਕਹਿੰਦਾ ਨਹੀਂ, ਮੇਰੇ ਤਾਂ ਹਿੰਮਤ ਹੈਗੀ ਆ। ਉਹ ਕਹਿਣ ਲੱਗੀ, ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀ ਆ। ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ। ਕਹਿੰਦਾ ਮੈਂ ਲੈ ਕੇ ਚੱਲੀ ਆ ਤੈਨੂੰ। ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ। ਕਹਿੰਦਾ ਤੇਰੇ ਘਰਦਿਆਂ ਨੂੰ ਤੂੰ ਫੋਨ ਕਰ ਦੇ, ਤੇਰੇ ਘਰ ਦੇ ਆਉਣਗੇ। ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ। ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ। ਉਹ ਕੁੜੀ ਦੀ ਡੀਕ, ਸਾਡੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਕ ਕੇ ਆਪਰੇਸ਼ਨ ਕਰਤਾ ਜੀ।
ਕੀ ਹੋਇਆ ਕਿਸੇ ਬੇਟੀ ਨੂੰ?
ਬੇਟੀ ਨੂੰ ਗੁੜੀਆ ਹੋਈ ਜੀ, ਬੇਟੀ ਦੀ ਗੁੜੀਆ ਠੀਕ ਆ ਜੀ।
ਗੁੜੀਆ
ਵੀ ਦਾਖਲ ਕਰ ਰੱਖੀ,
ਗੁੜੀਆ ਵੀ ਦਾਖਲ ਕਰ ਰੱਖੀ ਤੀ। ਸਾਡੀ ਗੁੜੀਆ ਦੇ ਨਾ ਬਾਥਰੂਮ ਆਏ, ਇਹਨਾਂ ਨੇ ਨਾ- ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ, ਬੋਤਲਾਂ ਤੇ ਬੋਤਲਾਂ ਚੜਾਤੀਆਂ।
ਸਵੇਰੇ ਵੀ ਆਏ ਤੀ ਅਸੀਂ।
ਖੜ ਜੋ ਗੱਲ। ਉਹਨਾਂ ਨੇ ਬੋਤਲਾਂ ਲਾਈ ਗਏ, ਸਾਡੀ ਗੁੜੀਆ ਦੇ ਬੋਤਲਾਂ ਲਾਈ ਗਏ। ਉਹ ਗੁੜੀਆ ਦਾ ਪਿਸ਼ਾਬ ਪਾਸ ਨਹੀਂ ਹੋਇਆ ਜੀ, ਉਹਨੇ ਪਿਸ਼ਾਬ ਨਹੀਂ ਆਇਆ ਜੀ, ਖੂਨ ਚ ਪਾਣੀ ਉਹਦਾ ਬਣ ਗਿਆ। ਜੇ ਬਾਥਰੂਮ ਆਉਂਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ, ਉਹਦਾ ਆਪਰੇਸ਼ਨ ਕਰਿਆ ਗਿਆ।
ਕਿਹਦੀ ਗਲਤੀ ਕਿਹਦੀ ਹੈ?
ਇਹਨਾਂ ਨੇ ਕੀ ਹੈ ਜੀ, ਡਾਕਟਰ ਨੇ, ਡਾਕਟਰ ਨੇ ਕਰੀ ਹੈ ਜੀ, ਡਾਕਟਰ ਨੇ।
ਇੱਥੇ ਆਈ
ਇੱਥੇ ਆਈ ਸੀ ਜੀਵਨ ਹਸਪਤਾਲ 'ਚ। ਜੀਵਨ ਹਸਪਤਾਲ 'ਚ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ।
ਕਦੋਂ ਹੋਈ ਡੈਥ?
ਇਹ ਅੱਜ ਸਵੇਰੇ ਹੋਈ ਆ ਜੀ।
ਕਦੋਂ ਲੈ ਗਏ ਸੀ ਤੁਸੀਂ?
ਅੱਜ ਸਾਡੀ ਕੁੜੀ ਨੂੰ ਅੱਜ ਚੌਦਾਂ ਦਿਨ ਹੋ ਗਏ ਘਰੋਂ ਆਈ ਨੂੰ।
ਕੀ ਗਲਤੀ ਕਿਹਦੀ ਆ?
ਗਲਤੀ ਡਾਕਟਰ ਦੀ ਆ ਜੀ।
ਗਲਤੀ ਇਹਨਾਂ ਦੀ ਨਹੀਂ, ਆਸ਼ਾ ਵਰਕ ਲਿਆਈ ਨਾ, ਉਹਦੀ ਗਲਤ ਆ।
ਆਸ਼ਾ ਵਰਕਰ
ਉਹ ਲਿਆਂਦੀ ਸਾਡੀ ਕੁੜੀ ਨੂੰ ਸਰਕਾਰੀ ਚ, ਜਿੱਥੇ ਉਹਦੇ ਸਰਕਾਰ ਹੋਣਾ ਸੀ, ਉਹ ਗਲਤੀ ਆ। ਜਿਹੜੇ ਪ੍ਰਾਈਵੇਟ ਚ ਸੁੱਟ ਕੇ ਸਾਡੀ ਤੇ ਰਾਂਦ ਨਾ ਬਾਥਰੂਮ ਆਇਆ, ਨਾ ਲੈਟਰਿੰਗ ਆਈ ਉਹਦੀ, ਕੁਛ ਨਹੀਂ ਆਇਆ।
ਸਾਡੀ ਕੁੜੀਆਂ ਨੇ ਵਿਚਾਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਕੱਢੀ। ਕਹਿੰਦਾ ਉਹਦੀ ਗਲਤੀ ਆ, ਕਹਿੰਦਾ।
ਉਹਦਾ ਜ਼ਹਿਰ ਬਣ ਬਣ ਕੇ ਕਿਡਨੀਆਂ ਵੀ ਖਤਮ।
ਹਾਂਜੀ ਡਾਕਟਰ ਸਾਹਿਬ, ਇਹ ਨੀਚੇ ਹਸਪੀਟਲ ਦੇ ਬਾਹਰ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਕੀ ਇਹ ਮੈਟਰ ਸਾਰਾ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ ਗਿਆਰਾਂ ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ ਪੰਜ ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਕਲੈਂਪਸ਼ੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ।
ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ, ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲ ਇੱਥੋਂ ਲੈ ਕੇ?
ਨਹੀਂ ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ ਪੰਦਰਾਂ ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ? ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਨਹੀਂ ਸੀਗੇ। ਹਾਂ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ ਨੌਂ ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਉਸ ਦੇ ਸਾਡੇ ਕੋਲ ਉਸ ਦੀ ਵੀਡੀਓ ਕੰਸੈਂਟ ਹੈ, ਛੇ ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ ਨੌਂ ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਬਾਰੇ
ਤੁਹਾਡੇ ਹਸਪੀਟਲ?
ਨਹੀਂ ਨਹੀਂ ਸਰ, ਸਾਡੇ
ਸਾਡੇ ਹਸਪੀਟਲ 'ਚ ਡੈਥ ਨਹੀਂ ਹੋਈ।
ਉਹੀ ਉਹੀ ਹੈ ਨਾ ਕਿ ਤੁਹਾਡੇ
ਹਾਂ, ਨਹੀਂ ਨਹੀਂ, ਸਾਡੇ ਹਸਪੀਟਲ ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ। ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਹਾਂ।
ਕਿਸੇ ਹਸਪੀਟਲ ਨਾਲ ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂਜੀ।
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ, ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।
ਹਮ।